ਤੇ ਜਿੱਦਾਂ ਉਹ ਚਿੱਟੀ ਨਾਲ ਤੁਸੀਂ ਫਿਰਦੇ ਹੋ, ਇੱਧਰ ਨੂੰ ਸਾਰਾ ਕਰਦੇ।
ਉਹ ਪ੍ਰਾਈਵੇਟ ਗੱਡੀਆਂ, ਘਰੇਲੂ ਗੱਡੀਆਂ ਲੱਗੀਆਂ ਹੋਈਆਂ ਆ, ਤਾਂ ਉਹ ਚੋਣ ਕਮਿਸ਼ਨ ਨੂੰ ਜਾਂ ਆਪਣੇ ਟਰਾਂਸਪੋਰਟ ਮੰਤਰੀ ਜਾਂ ਕਹਿ ਲਓ ਆਪਣੇ ਪ੍ਰਧਾਨ ਸਾਹਿਬਾਨਾਂ ਨੂੰ ਦੀਂਹਦਾ ਨਹੀਂ ਵੀ ਸਾਰੀ ਗੱਡੀ ਪ੍ਰਾਈਵੇਟ ਕੰਮ ਕਰ ਰਹੀ ਆ।
ਨਹੀਂ ਹੈ ਵਧੀਆ, ਪਿਛਲੇ ਨਾਲੋਂ ਤਾਂ ਵਧੀਆ ਹੈ।
ਅੱਛਾ, ਕੀ ਮੰਨ ਲਓ ਕੀ ਲੱਗਦਾ ਵੀ ਵਧੀਆ?
ਜਿੱਦਾਂ ਅੱਗੇ ਪੁਲਿਸ ਦਾ ਸੀਗਾ ਰੋਕ ਰਕਾਵਾ, ਹੁਣ ਜਾਣੀ ਇਹ ਚੀਜ਼ਾਂ ਤੋਂ ਘੱਟ ਹੈ।
ਇੱਕ ਤਾਂ ਇਹ ਪਿਕ ਡਰੋਪ ਜਿਹੀ ਚੱਲ ਪਈ ਆ ਆਪਣੇ ਬਹੁਤ, ਵਿੱਚੇ ਅਸੀਂ ਵੀ ਆਉਂਦੇ ਆ, ਅਸੀਂ ਵੀ ਜਦੋਂ ਵਿਹਲੇ ਹੋਈਦੇ ਚੱਲ ਜਾਈਦਾ, ਇਹ ਨਹੀਂ ਵੀ ਨਹੀਂ ਜਾਈਦਾ।
ਜਿਹੜਾ ਇੱਦਾਂ ਸਿਆਲਾਂ ਦਾ ਹੀ ਵਧੀਆ ਹੁੰਦਾ ਆ, 2-3 ਕੁ ਮਹੀਨੇ ਜਿਹੜੇ ਆ ਵਧੀਆ ਲੱਗਦੇ ਆ।
ਤੇ ਫਿਰ 2-3 ਮਹੀਨੇ ਲੱਗ ਗਏ ਜਿਹੜੇ, ਫਿਰ 9 ਮਹੀਨੇ ਜਾਂ 8 ਮਹੀਨੇ ਉਹਨਾਂ 'ਚ ਫਿਰ ਕੀ ਕਰਦੇ ਹੋ?
ਬਸ ਆਹੀ ਕੁਛ ਜੋ ਹੁਣ ਕਰਦੇ ਆ, ਲੰਮੇ ਪੈ ਕੇ ਕੰਮ ਚੱਲੇ ਰਹਿਣ, ਬਸ ਇਹ ਕੰਮ।
ਲੰਮੇ ਪੈ ਕੇ ਚੱਲ
ਇਸ ਕੰਮਾਂ 'ਚ ਕਾਹਤੇ ਪਈਏ ਬਈ, ਕੋਈ ਇੱਕ ਇੱਕ ਗੱਡੀ ਦਾ ਮਾਲਕ ਆ, ਕੋਈ ਦੋ ਦਾ ਆ, ਫੇ ਇਦਾਂ ਹੀ ਮਾੜਾ ਮੋਟਾ ਬੁੱਤਾ ਜਿਹਾ ਲੱਗੀ ਜਾਂਦਾ ਭਾਜੀ।
ਜੀ ਭਾਜੀ, ਸਾਡੇ ਵਾਰਤਾਲਾਪ ਦੀ ਤਾਂ ਲੋੜ ਹੀ ਨਹੀਂ, ਪ੍ਰਧਾਨ ਸਾਹਿਬਾਨਾਂ ਨੂੰ ਦੀਂਹਦਾ ਆ, ਐਮਐਲਏ ਨੂੰ ਵੀ ਦੀਂਹਦਾ, ਤੇ ਕਹਿਣ ਦਾ ਮਤਲਬ ਮੰਤਰੀ ਸਾਹਿਬਾਨਾਂ ਨੂੰ ਸਾਰਿਆਂ ਨੂੰ ਦੀਂਹਦਾ ਹੀ ਆ ਵੀ ਆ ਪ੍ਰਾਈਵੇਟ ਗੱਡੀ ਤੇ ਕੈਮਰਾ ਲੱਗਾ ਹੋਇਆ ਆ, ਪ੍ਰਾਈਵੇਟ ਗੱਡੀ ਚੱਲ ਰਹੀ ਆ।
ਸਾਡੀ ਲਾਈਨ ਨੂੰ ਤਾਂ ਨਹੀਂ ਭਾਜੀ, ਆਪਾਂ ਨੂੰ ਤਾਂ ਆਹੀ ਆ ਵੀ ਜਿਹੜਾ ਆਮ ਲੋਕਾਂ ਦਾ ਕੋਈ ਵੀ ਲਾ ਲਓ ਆ, ਟੈਕਸ ਹੋ ਗਿਆ ਜਾਂ ਹੋਰ ਹੋ ਗਿਆ, ਮਹਿੰਗਾਈ, ਤੇਲ ਹੁਣ ਦੇਖ ਲਓ ਕਿੱਥੇ ਚੱਲ ਗਿਆ ਭਾਜੀ। ਕਿਉਂਕਿ ਅਸੀਂ ਟੈਕਸ ਦਿੰਨੇ ਆ, ਸਾਰਾ ਕੁਝ ਗਵਰਨਮੈਂਟ ਨੂੰ ਕਰਦੇ ਆ, ਪਰ ਉਹ ਚਿੱਟੀ ਪਲੇਟ ਵਾਲੀ ਆ, ਉਹ ਨਾਲੇ ਤਾਂ ਗਵਰਨਮੈਂਟ ਦਾ ਟੈਕਸ ਚੋਰੀ ਕਰਦੀ ਆ, ਨਾਲੇ ਉਹ ਸਾਨੂੰ ਘਾਟਾ ਬਹੁਤ ਪੈਂਦਾ ਭਾਜੀ। ਮਹੀਨੇ ਆਪਣੇ ਨੂਰਮਹਿਲ 'ਚ ਇਹਨੀ ਸਾਰਿਆਂ ਨੇ ਰਲ ਕੇ ਇੱਕ ਮਤਾ ਲਿਆਂਦਾ ਸੀ ਕਿ ਰੇਟ ਲਿਸਟ ਬਣ ਜਾਣੀ ਆ, ਉਹਦੇ ਹਿਸਾਬ
ਤੇ ਫਿਰ ਬਦਲਾਅ ਕੀ ਆਇਆ?
ਬਦਲਾਅ ਬਸ ਕੁਛ ਨਹੀਂ ਆਇਆ ਭਾਜੀ, ਆਹੀ ਕੁਛ ਆ, ਜੋ ਪਹਿਲਾਂ ਚੱਲਦਾ ਸੀ ਉਹੀ ਚੱਲੀ ਜਾਂਦਾ ਜੀ। ਹਾਂਜੀ।
ਡਰਾਈਵਰ ਸਾਹਿਬ, ਪਹਿਲਾਂ ਇਹ ਦੱਸੋ ਵੀ ਕਿਹੜੀ ਗੱਡੀ ਆ ਤੁਹਾਡੇ ਕੋਲ ਤੇ ਕਿਹੜੇ ਸਟੈਂਡ ਤੇ ਤੁਸੀਂ ਬੈਠੇ ਹੋ?
ਅਸੀਂ ਗੁਰੂ ਨਾਨਕ taxiunion Nurmahal ਬੈਠੇ ਹਾਂ।
ਠੀਕ ਹੈ, ਤੇ ਹੁਣ ਇੱਥੇ ਆਰਾਮ ਚੱਲਦਾ?
ਆਰਾਮ ਜੀ।
ਆਰਾਮ ਕਾਹਦੇ ਕਰ ਰਹੇ ਹੋ? ਕੋਈ ਗੇੜਾ ਗੂੜਾ ਕਿੱਦਾਂ ਵੀ?
ਗੇੜਾ ਦਿਨਾਂ 'ਚ ਭਾਜੀ ਕੰਮ ਘੱਟ ਆ।
ਅੱਛਾ, ਮੰਨ ਲਓ ਜਿੱਦਾਂ ਗਰਮੀ ਕਰਕੇ?
ਗਰਮੀ ਕਰਕੇ।
ਤੇ ਫਿਰ ਸਮਾਂ ਚੰਗਾ ਕਦੋਂ ਹੁੰਦਾ ਇਹਦਾ ਟੈਕਸੀ ਲਾਈਨ ਦਾ?
ਸਮਾਂ ਤਾਂ ਵੈਸੇ ਪਿਛਲਾ ਇੱਦਾਂ ਸਿਆਲਾਂ ਦਾ ਹੀ ਵਧੀਆ ਹੁੰਦਾ ਆ।
ਅੱਛਾ।
2-3 ਕੁ ਮਹੀਨੇ ਜਿਹੜੇ ਆ ਵਧੀਆ ਲੱਗਦੇ ਆ।
ਤੇ ਫਿਰ 2-3 ਮਹੀਨੇ ਲੱਗ ਗਏ ਜਿਹੜੇ, ਫਿਰ 9 ਮਹੀਨੇ ਜਾਂ 8 ਮਹੀਨੇ ਉਹਨਾਂ 'ਚ ਫਿਰ ਕੀ ਕਰਦੇ ਹੋ?
ਬਸ ਆਹੀ ਕੁਛ ਜੋ ਹੁਣ ਕਰਦੇ ਆ, ਲੰਮੇ ਪੈ ਕੇ ਕੰਮ ਚੱਲੇ ਰਹਿਣ, ਬਸ ਇਹ ਕੰਮ।
ਲੰਮੇ ਪੈ ਕੇ ਚੱਲ ਉਹਦਾ ਫਿਰ ਫਾਇਦਾ ਕੀ ਹੈ ਤੁਹਾਨੂੰ?
ਫਾਇਦਾ ਹੁਣ ਪੁਰਾਣੇ ਜੁੜੇ ਹੋਏ ਆ, ਇਹ ਕੰਮ ਦੇ ਨਾਲ ਹੀ ਛੱਡ ਨਹੀਂ ਸਕਦੇ।
ਤੇ ਜਿਹੜੀ ਗੱਡੀ ਆ, ਮੰਨ ਲਓ ਇਹ ਜਿਹੜੀ ਗੱਡੀ ਤੁਹਾਡੇ ਕੋਲ ਆ, ਉਹ ਜੈਲੋ ਪਲੇਟ ਹੈ ਜਾਂ ਵਾਈਟ ਪਲੇਟ ਹੈ?
ਸਾਡੇ ਕੋਲ ਤਾਂ ਜਾਣੀ ਵਾਈਟ ਆ, ਤੇ ਜੈਲੋ ਵਾਲੇ ਵੀ ਹੈਗੇ, ਮੁੰਡੇ ਬੈਠੇ ਆ ਸਾਡੇ ਕੋਲ।
ਠੀਕ ਹੈ, ਤੇ ਜਿੱਦਾਂ ਨਾ ਕਾਫੀ ਕਈ ਵਾਰੀ ਕਲੇਸ਼ ਪੈ ਜਾਂਦਾ, ਜਿਹੜੇ ਜੈਲੋ ਪਲੇਟ ਵਾਲੇ ਆ ਉਹ ਕਹਿੰਦੇ ਵੀ ਵਾਈਟ ਪਲੇਟ ਵਾਲੇ ਸਾਡੇ ਢਿੱਡ ਤੇ ਲੱਤ ਮਾਰਦੇ ਆ, ਕੀ ਤੁਹਾਡੇ ਵੀ ਇਦਾਂ ਹੁੰਦੀ ਆ?
ਨਹੀਂ ਨਹੀਂ, ਸਾਡੇ ਇੱਦਾਂ ਦਾ ਕੋਈ ਗੱਲ ਨਹੀਂ।
ਅੱਛਾ, ਤੇ ਜਿਵੇਂ ਹੁਣ ਸਰਕਾਰ ਚੇਂਜ ਹੋਈ ਸੀ, ਤੁਸੀਂ ਵੀ ਵੋਟਾਂ ਪਾਈਆਂ ਸੀ, ਸਾਰਿਆਂ ਨੇ ਪਾਈਆਂ, ਅਸੀਂ ਵੀ ਪਾਈਆਂ ਸੀਗੀਆਂ, ਵੀ ਕੋਈ ਹਾਲਾਤ ਹੋ ਸਕਦਾ ਪਿਛਲੀਆਂ ਸਰਕਾਰਾਂ ਨਾਲੋਂ ਵਧੀਆ ਹੋਣ, ਤੁਹਾਨੂੰ ਲੱਗਦਾ ਕੁਛ?
ਨਹੀਂ, ਹੈ ਵਧੀਆ, ਪਿਛਲੇ ਨਾਲੋਂ ਤਾਂ ਵਧੀਆ ਹੀ ਸੀ।
ਅੱਛਾ, ਕੀ ਮੰਨ ਲਓ ਕੀ ਲੱਗਦਾ ਵੀ ਵਧੀਆ ਕੀ?
ਜਿੱਦਾਂ ਅੱਗੇ ਪੁਲਿਸ ਦਾ ਸੀਗਾ ਰੋਕ ਰਕਾਵਾ, ਹੁਣ ਜਾਣੀ ਇਹ ਚੀਜ਼ਾਂ ਤੋਂ ਘੱਟ ਆ।
ਟ੍ਰੈਫਿਕ ਪੁਲਿਸ ਨਹੀਂ ਰੋਕਦੀ?
ਨਹੀਂ, ਬਹੁਤ ਘੱਟ ਆ। ਉਹ ਤਾਂ ਕਿਤੇ ਨਾਕੇ ਨੂੰ ਕਿਤੇ ਇੱਦਾਂ ਲਾ ਲਾ ਵੀ ਕਿਤੇ ਚੌਂਕ 'ਚ ਹੈਗਾ, ਕਿਤੇ ਹੱਥ ਦੇ ਤਾ, ਨਹੀਂ ਤਾਂ ਉੱਦਾਂ ਤਾਂ ਠੀਕ ਹੀ ਆ, ਕੋਈ ਇੱਦਾਂ ਦੇ।
ਜਲੰਧਰ ਜਾਂਦੇ ਹੁੰਦੇ ਹੋ?
ਬਿਲਕੁਲ।
ਪ੍ਰਾਗਪੁਰ ਜਿੱਥੇ ਮੈਕਡੋਨਲਡ ਵਾਲਾ ਚੌਂਕ ਆ, ਉੱਥੇ ਸਦਾ ਹੀ ਟ੍ਰੈਫਿਕ ਵਾਲੇ ਖੜੇ ਆ ਜਿਪਸੀ ਲਾ ਕੇ।
ਖੜੇ ਆ।
ਉਹਨਾਂ ਰੋਕਿਆ ਕਦੇ ਤੁਹਾਨੂੰ?
ਰੋਕਿਆ ਹੈ, ਪਰ ਇਹ ਪੇਪਰ ਪੂਰੇ ਹੈਗੇ ਤਾਂ ਫੇਰ ਤਾਂ ਕੌਣ ਹੀ ਕਹਿੰਦੇ ਉਹ।
ਨਹੀਂ, ਉਹਨਾਂ ਕੋਲ ਰਾਈਟ ਹੈਗਾ ਉੱਥੇ ਨਾਕਾ ਲਾਉਣ ਦਾ? ਤੁਸੀਂ ਕਦੇ ਪੁੱਛਿਆ ਉਹਨਾਂ ਨੂੰ ਵੀ ਤੁਹਾਡੇ ਕੋਲ ਅਧਿਕਾਰ ਹੈ?
ਨਹੀਂ, ਅਸੀਂ ਨਹੀਂ ਪੁੱਛਿਆ, ਨਹੀਂ, ਅਸੀਂ ਨਹੀਂ ਪੁੱਛਿਆ।
ਠੀਕ ਹੈ।
ਅਸੀਂ ਇੰਨਾ ਥੋੜ੍ਹਾ ਕਹਿ ਸਕਦੇ ਉਹਨਾਂ ਨੂੰ। ਇੱਦਾਂ ਕਿਹੜਾ ਕਿਹੜਾ ਪੁੱਛਦਾ ਜੀ।
ਓਕੇ, ਚਲੋ ਉਹ ਤਾਂ ਹੋ ਗਈ ਗੱਲ ਸਰਕਾਰ ਦੀ। ਹੁਣ ਆ ਗਈਆਂ ਲੋਕ ਸਭਾ ਚੋਣਾਂ, ਵੋਟਾਂ ਦਾ ਕੀ ਤੁਹਾਨੂੰ ਮਾਹੌਲ ਲੱਗਦਾ ਪਿੰਡਾਂ 'ਚ ਜਾਂ ਸ਼ਹਿਰਾਂ 'ਚ?
ਵੋਟਾਂ ਦਾ ਭਾਜੀ ਹਾਲੇ ਤਾਂ ਤਕਰੀਬਨ ਕੋਈ ਇੰਨਾ ਹੈ ਨਹੀਂ ਗਾ, ਨਾ ਕੋਈ ਸਾਡੇ ਕੋਲ ਆਇਆ ਹੀ ਹੈ।
ਠੀਕ ਹੈ, ਅਜੇ ਮੰਨ ਲਓ ਕੰਮ ਠੰਡਾ ਹੀ ਆ।
ਠੰਡਾ ਹੀ ਹੈ ਕੰਮ।
ਤੇ ਕੀ ਉੱਦਾਂ ਤੁਹਾਨੂੰ ਕੀ ਲੱਗਦਾ ਵੀ ਆਪਣੇ ਹਲਕੇ ਲਈ ਕਹਿ ਲਈਏ ਜੇ ਜਲੰਧਰ ਜਿਹੜਾ ਲੋਕ ਸਭਾ ਹਲਕਾ ਆ, ਵੀ ਕਿਹੜੀ ਪਾਰਟੀ ਨੂੰ ਅੱਗੇ ਆਉਣਾ ਚਾਹੀਦਾ?
ਦੇਖੋ, ਹਾਲੇ ਤਾਂ ਕੋਈ ਨਹੀਂ, ਆਪਾਂ ਕਹਿ ਨਹੀਂ ਸਕਦੇ।
ਨਹੀਂ, ਕੋਈ ਚੰਗਾ ਲੱਗਦਾ ਲੀਡਰ?
ਚੰਗਾ ਤਾਂ ਹੁਣ ਇਹ ਬਦਲੀ ਬਦਲੀ ਕਰੀ ਜਾਂਦੇ, ਆਪਸ ਵਿੱਚ ਹੀ ਬਦਲੀ ਹੋਈ ਜਾਂਦੇ ਆ। ਚੰਗਾ ਆਪਾਂ ਕਿਹਨੂੰ ਸਮਝੀਏ, ਦੱਸੋ?
ਠੀਕ ਹੈ, ਕਿਉਂਕਿ ਪਿੱਛੇ ਤੁਸੀਂ ਜਦੋਂ ਜਿਮਨੀ ਚੋਣ ਹੋਈ ਸੀ, ਰਿੰਕੂ ਨੂੰ ਜਿਤਾਇਆ ਸੀ ਹਲਕੇ ਵਾਲਿਆਂ ਨੇ ਨਾ, ਉਹ ਫੇਰ ਪਾਰਟੀ ਬਦਲ ਗਿਆ।
ਹੂੰ ਹੂੰ ਉਹੀ ਤਾਂ ਇਹੋ ਜਿਹੇ ਬੰਦੇ ਜਿਹੜੇ ਆ, ਫਿਰ ਗਾਹਾਂ ਹੁਣ ਕੀ ਵੋਟ ਪੈਣੀ ਆ।
ਨਹੀਂ, ਜਿੱਦਾਂ ਹੁਣ ਰਿੰਕੂ ਨੇ ਪਾਰਟੀ ਚੇਂਜ ਕਰ ਲਈ, ਜਿਸ ਪਾਰਟੀ 'ਚ ਗਿਆ ਉਹ ਬੀਜੇਪੀ ਦੇ ਵਿੱਚ, ਤੁਹਾਨੂੰ ਲੱਗਦਾ ਵੀ ਉਹਨੂੰ ਵੋਟਾਂ ਪਾਉਗੀਆਂ?
ਹੂੰ ਹੂੰ ਨਾ ਜੀ ਨਾ, ਮੁਸ਼ਕਲ ਆ।
ਅੱਛਾ ਪ੍ਰਧਾਨ ਜੀ, ਆਪਣੀ ਸਿਹਤ ਵੀ ਭਲਵਾਨਾਂ ਵਾਲੀ ਆ, ਤੁਸੀਂ ਵੀ ਡਰਾਈਵਰੀ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ ਸਰ।
ਤੇ ਕੀ ਗੱਡੀ ਕਿਹੜੀ ਚਲਾਉਂਦੇ ਹੋ?
ਗੱਡੀ ਕੀਆ ਆ ਜੀ, ਕੈਰਨਸ। ਹਾਂਜੀ।
ਪਲੇਟ ਵਾਲੀ ਆ ਜਾਂ ਵਾਈਟ ਪਲੇਟ?
ਯੈਲੋ ਜੀ।
Yellow plate. ਅੱਛਾ, ਮੈਨੂੰ ਦੱਸੋ ਵੀ ਮੈਂ ਪਹਿਲਾਂ ਵੀ ਗੱਲ ਚੁੱਕਾ ਤੁਹਾਡੇ ਵੀਰਾਂ ਨਾਲ ਵੀ, ਪਹਿਲਾਂ ਤਾਂ ਇਹ ਮੈਨੂੰ ਦੱਸ ਦਿਓ ਜਿਹੜੇ 2 ਸਾਲ ਲੰਘ ਕੇ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਇਹਨਾਂ 'ਚ ਤੁਹਾਡੀ ਲਾਈਨ ਨੂੰ ਕੋਈ ਫਰਕ ਲੱਗਾ ਪਹਿਲੀਆਂ ਸਰਕਾਰਾਂ ਨਾਲੋਂ? ਕੋਈ ਤੁਹਾਡੇ ਲਈ ਕੁਝ ਮੰਨ ਲਓ ਕੰਮ ਕੀਤਾ ਹੋਵੇ?
ਨਹੀਂ ਜੀ, ਡਾਊਨ ਹੀ ਆ ਕੰਮ। ਨਹੀਂ ਜੀ ਨਹੀਂ, ਕੋਈ ਕੰਮ ਨਹੀਂ, ਟੈਕਸੀ ਲੈਣ ਲਈ ਕੋਈ ਕੰਮ ਨਹੀਂ।
ਜੋ ਜਿੱਦਾਂ ਦੇ ਹਾਲਾਤ ਪਹਿਲਾਂ ਸੀ ਉਦਾਂ ਦੇ ਹੁਣ?
ਉਹ ਤੋਂ ਥੋੜ੍ਹਾ ਡਾਊਨ ਹੀ ਆ।
ਤੇ ਇੱਕ ਇਹ ਦੱਸ ਰਹੇ ਸਾਰੇ ਤੁਹਾਡੇ ਸੱਜਣ ਵੀ ਜਿਹੜਾ ਕੰਮ ਆ ਵੀ 3 ਕੁ ਮਹੀਨੇ ਦਾ ਰਹਿ ਗਿਆ, ਕੀ ਸਹੀ ਆ ਇਹ?
ਬਿਲਕੁਲ ਸਹੀ ਗੱਲ ਆ ਜੀ।
ਕਿਉਂ 3 ਮਹੀਨੇ ਦਾ ਕਿਉਂ ਰਹਿ ਗਿਆ?
ਜੀ ਹੁਣ ਦੇਖੋ, ਜਿੱਦਾਂ ਆ ਚੋਣਾਂ ਵਾਲਿਆਂ ਨਾਲ ਗੱਡੀਆਂ ਲੱਗੀਆਂ ਆ ਆਪਣੀਆਂ, ਇਲੈਕਸ਼ਨ।
ਇਲੈਕਸ਼ਨ ਸਟਾਫ ਨਾਲ ਜਿਹੜੇ ਆ।
ਹਾਂਜੀ ਹਾਂਜੀ।
ਤੇ ਇਲੈਕਸ਼ਨ ਸਟਾਫ ਨਾਲ ਗੱਡੀਆਂ ਲੱਗੀਆਂ ਜਿੰਨੀਆਂ ਵੀ ਤੁਸੀਂ ਨੋਟ ਕਰੋਗੇ ਪ੍ਰਾਈਵੇਟ ਲੱਗੀਆਂ ਆ। ਟੈਕਸ ਅਸੀਂ ਦੇ ਰਹੇ ਆ, ਆਹ ਸਾਰੇ ਬੰਦੇ ਪੀਲੀਆਂ ਪਲੇਟਾਂ ਵਾਲੇ ਆ, ਸਾਰੇ ਟੈਕਸ ਦੇ ਰਹੇ ਆ ਤੇ ਉਹ ਪ੍ਰਾਈਵੇਟ ਗੱਡੀਆਂ, ਘਰੇਲੂ ਗੱਡੀਆਂ ਲੱਗੀਆਂ ਹੋਈਆਂ ਆ। ਤਾਂ ਉਹ ਚੋਣ ਕਮਿਸ਼ਨ ਨੂੰ ਜਾਂ ਆਪਣੇ ਟਰਾਂਸਪੋਰਟ ਮੰਤਰੀ ਜਾਂ ਕਹਿ ਲਓ ਆਪਣੇ ਪ੍ਰਧਾਨ ਸਾਹਿਬਾਨਾਂ ਨੂੰ ਦੀਂਹਦਾ ਨਹੀਂ ਵੀ ਸਾਰੀ ਗੱਡੀ ਪ੍ਰਾਈਵੇਟ ਕੰਮ ਕਰ ਰਹੀ ਆ?
ਜੇ ਚਲੋ ਟੈਕਸੀ ਲੱਗੀ ਹੋਏਗੀ, ਬਾਹਲਾ ਨਹੀਂ ਤਾਂ 1.5-2 ਮਹੀਨੇ ਤਾਂ ਕੁਛ ਨਾ ਕੁਛ ਆਏਗਾ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਇਹਦੇ ਨਾਲ ਦੇਖੋ ਸਾਰਿਆਂ ਨੇ ਕਿਸ਼ਤਾਂ ਤੇ ਗੱਡੀਆਂ ਲਈਆਂ, ਕੋਈ ਵੀ ਇੱਥੇ ਅਮੀਰ ਬੰਦਾ ਨਹੀਂ ਬੈਠਾ, ਸਾਰੇ ਗਰੀਬ ਹੀ ਆ, ਕੰਮ ਚਲਾਇਓ ਆ। ਕੋਈ ਲੱਖ ਦੇ ਕੇ ਲਿਆਇਆ, ਕੋਈ 2 ਲੱਖ। ਪਰ ਇਹਦੇ ਨਾਲ ਤਾਂ ਅਸੀਂ ਹੋਰ ਡਾਊਨ ਜਾ ਰਹੇ ਆ ਸਗੋਂ। 3 ਮਹੀਨੇ ਜੇ ਆਪਾਂ ਕੰਮ ਕਰਦੇ, 2.5 ਮਹੀਨੇ, 2-2.5 ਮਹੀਨੇ ਲੱਗਦੇ ਆ ਇਹਨਾਂ ਕੰਮਾਂ 'ਚ, ਜਿਹਦੇ ਉੱਤੇ ਕੈਮਰਾ ਚੱਲ ਰਿਹਾ ਇਸ ਟਾਈਮ, ਤੇ ਉਹ 2.5 ਮਹੀਨੇ।
ਉਹਨਾਂ ਨੂੰ ਮਹੀਨਾ ਕੁ ਲੱਗੀਆਂ ਨੂੰ ਹੋ ਗਿਆ, ਮਹੀਨਾ ਜੇ ਹੋਰ ਪਿਆ ਚਾਰ।
ਮਹੀਨਾ ਹੋਰ ਲੱਗੂਗਾ ਜੀ, ਤੇ ਮਹੀਨੇ ਦੇ ਨਾਲ ਦੇਖ ਲਓ ਆਪਣੀ ਅੱਧੀ ਗੱਡੀ ਕਹਿ ਲਓ ਕਿ ਨੇੜੇ ਚੱਲ ਜਾਂਦੀ ਆ ਜੀ।
ਫਿਰ ਉਹਦੇ ਵਿੱਚ ਇਹ ਵੀ ਆ ਵੀ ਉਹ ਪੈਸੇ ਵੀ ਜ਼ਿਆਦਾ ਦਿੰਦੇ ਆ।
ਟੂ ਮੱਚ ਜੀ।
ਤੁਹਾਨੂੰ ਵੀ ਪਤਾ।
ਹਾਂਜੀ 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 ਤੇਲ
ਪਰ ਜਿੱਦਾਂ ਤੁਸੀਂ ਇਹ ਗੱਲ ਬਹੁਤ ਮੰਨ ਲਓ ਸਮਝਦਾਰੀ ਦੀ ਕੀਤੀ, ਬਹੁਤ ਹੀ ਜਾਣਕਾਰੀ ਦੀ ਕੀਤੀ ਆ ਵੀ ਸਰਕਾਰ ਇਹ ਚੀਜ਼ ਨੂੰ ਅਣਗੌਲਿਆ ਕਰਦੀ, ਜਦ ਕਿ ਤੁਸੀਂ ਸਰਕਾਰ ਨੂੰ ਟੈਕਸ ਭਰਦੇ ਹੋ। ਤੇ ਇਸ ਸੰਬੰਧ ਦੇ ਵਿੱਚ ਕਦੇ ਤੁਹਾਡਾ ਕਿਸੇ ਤੁਹਾਡੀ ਯੂਨੀਅਨ ਦੇ ਪ੍ਰਧਾਨ ਨਾਲ ਜਾਂ ਕਿਸੇ ਆਰਟੀਓ ਨਾਲ ਜਾਂ ਕਿਸੇ ਐਮਐਲਏ ਨਾਲ ਕਦੇ ਕੋਈ ਵਾਰਤਾਲਾਪ ਨਹੀਂ ਹੋਈ?
ਜੀ ਭਾਜੀ, ਸਾਡੇ ਵਾਰਤਾਲਾਪ ਦੀ ਤਾਂ ਲੋੜ ਹੀ ਨਹੀਂ, ਪ੍ਰਧਾਨ ਸਾਹਿਬਾਨਾਂ ਨੂੰ ਦੀਂਹਦਾ ਆ, ਐਮਐਲਏ ਨੂੰ ਵੀ ਦੀਂਹਦਾ ਤੇ ਕਹਿਣ ਦਾ ਮਤਲਬ ਮੰਤਰੀ ਸਾਹਿਬਾਨਾਂ ਨੂੰ ਸਾਰਿਆਂ ਨੂੰ ਦੀਂਹਦਾ ਹੀ ਆ ਵੀ ਆਹ ਪ੍ਰਾਈਵੇਟ ਗੱਡੀ ਤੇ ਕੈਮਰਾ ਲੱਗਾ ਹੋਇਆ ਆ, ਪ੍ਰਾਈਵੇਟ ਗੱਡੀ ਚੱਲ ਰਹੀ ਆ। ਇਹ ਤਾਂ ਹੈ ਨਹੀਂ ਵੀ ਉਹ ਢੱਕ ਕੇ ਚੱਲ ਰਿਹਾ ਪਲੇਟ ਨੂੰ ਜਾਂ ਪਲੇਟ ਲਾਹ ਕੇ ਚੱਲ ਰਿਹਾ। ਫਾਇਦਾ ਪ੍ਰਾਈਵੇਟ ਬੰਦਾ ਲੈ ਰਿਹਾ ਆ।
ਤਾਂ ਨਹੀਂ, ਮੰਨ ਲਓ ਆਬਜੈਕਸ਼ਨ ਕਰਨਾ ਤਾਂ ਬਣਦਾ ਨਾ, ਤੁਸੀਂ ਕਿਤੇ ਆਬਜੈਕਸ਼ਨ ਕੀਤਾ ਇਹ ਚੀਜ਼ ਦਾ?
ਆਬਜੈਕਸ਼ਨ ਭਾਜੀ ਅਸੀਂ ਨਹੀਂ ਕੀਤਾ, ਕਿਉਂ ਸਾਡੀ ਪਹੁੰਚ ਹੈ ਨਹੀਂ ਗੀ। ਅਸੀਂ ਇਸ ਫੱਟੇ ਤੇ ਬਹਿੰਦੇ ਹਾਂ, ਇਸ ਫੱਟੇ ਜੋਗੇ ਹੀ ਆ। ਮੈਂ ਇਕੱਲਾ ਨਹੀਂ ਕਿਤੇ ਜਾ ਸਕਦਾ। ਇਹਨੂੰ ਕਹੂੰਗਾ, ਭਾਜੀ ਨੂੰ ਕਹੂੰਗਾ, ਇਹ ਜੇ ਤੁਰਨਗੇ ਨਾਲ ਉੱਪਰ ਵੱਡੇ ਸੱਪ ਬੈਠੇ ਹੁੰਦੇ ਆ, ਉਹ ਦੱਬ ਦਿੰਦੇ ਆ।
ਪ੍ਰੈਸ਼ਰ ਪੈ ਜਾਂਦਾ।
ਜੀ ਜੀ ਜੀ, ਫਰਕ ਇਹ ਹੁੰਦਾ।
ਤਾਂ ਹੋਰ ਮੰਨ ਲਓ ਤੁਸੀਂ ਕੀ ਸੁਝਾਅ ਕੀ ਦੇਣਾ ਚਾਹੁੰਦੇ ਹੋ ਤੁਹਾਡੀ ਲਾਈਨ ਦੇ ਵਿੱਚ, ਜਿਹਦੇ ਨਾਲ ਤੁਹਾਡਾ ਤੋਰੀ ਫੁਲਕਾ 12 ਮਹੀਨੇ ਚੱਲੀ ਜਾਵੇ? ਕਿਉਂਕਿ 3-4 ਮਹੀਨਿਆਂ ਨਾਲ ਨਾ ਫਿਰ ਕਿਸ਼ਤਾਂ ਨਹੀਂ ਨਿਕਲਦੀਆਂ ਸਾਲ ਦੀਆਂ।
ਭਾਜੀ, ਇੱਕ ਤਾਂ ਇਹ ਪਿਕ ਡਰੋਪ ਜਿਹੀ ਚੱਲ ਪਈ ਆ ਆਪਣੇ ਬਹੁਤ, ਵਿੱਚੇ ਅਸੀਂ ਵੀ ਆਉਂਦੇ ਆ, ਅਸੀਂ ਵੀ ਜਦੋਂ ਵਿਹਲੇ ਹੋਈਦੇ ਚੱਲ ਜਾਈਦਾ, ਇਹ ਨਹੀਂ ਵੀ ਨਹੀਂ ਜਾਈਦਾ। ਕਹਿਣ ਦਾ ਮਤਲਬ ਪਹਿਲੇ ਉਹ ਬੰਦ ਹੋਣੀ ਚਾਹੀਦੀ ਆ। ਅੱਜ ਅਸੀਂ 10,000 ਨੂੰ ਜਾ ਰਹੇ ਹਾਂ ਦਿੱਲੀ, ਉਹ ਪਿਕ ਡਰੋਪ ਵਾਲਾ 5000 ਨੂੰ ਦੌੜ ਜਾਂਦਾ ਆ। ਕੋਈ ਇਸ ਚੀਜ਼ ਨੂੰ ਫਾਇਦਾ ਹਰੇਕ ਬੰਦੇ ਨੂੰ ਚਾਹੀਦਾ। ਮੈਂ ਹੋਵਾਂ, ਮੈਂ ਵੀ ਲੈ ਕੇ ਜਾਵਾਂ 5000 ਵਾਲੀ, ਹੈ ਕਿ ਨਹੀਂ ਜੀ? ਹਰੇਕ ਬੰਦਾ ਫਾਇਦਾ ਚਾਹੁੰਦਾ, ਇਹ ਬੰਦ ਹੋਣੀ ਚਾਹੀਦੀ ਆ। ਹਰੇਕ ਗੱਡੀ ਤੇ ਪਰਮਿਟ ਚਾਹੀਦਾ। ਜਦ ਅਸੀਂ ਟੈਕਸ ਦੇ ਕੇ ਵਿਹਲੇ ਬੈਠੇ ਆ, ਪ੍ਰਾਈਵੇਟ ਬੰਦਾ ਕੋਈ ਟੈਕਸ ਨਹੀਂ ਦੇ ਰਿਹਾ, ਉਹ ਜਾ ਰਿਹਾ ਦਿੱਲੀ ਬਿੰਨ ਅੱਗੇ, ਜੇਬਾਂ ਤਾਂ ਉਹਨਾਂ ਦੀਆਂ ਭਰ ਰਹੀਆਂ, ਗੌਰਮੈਂਟ ਨੂੰ ਚੂਨਾ ਲੱਗ ਰਿਹਾ ਆ।
ਬਿਲਕੁਲ, ਗੌਰਮੈਂਟ ਨੂੰ ਚੂਨਾ ਲੱਗ ਰਿਹਾ, ਤੁਹਾਡੇ ਢਿੱਡ ਤੇ ਲੱਤ ਵੱਜਦੀ ਆ, ਪਰ ਦੇਖਦਾ ਕੋਈ ਨਹੀਂ ਹੈ।
ਇਹੀ ਜੀ ਤੁਹਾਨੂੰ ਦੱਸਿਆ, ਚੋਰਾਂ ਨਾਲ ਕੁੱਤੀ ਰਲੀ ਆ। ਇਹ ਜ਼ਿਆਦਾ ਬੋਲਿਆ ਤੁਹਾਨੂੰ ਪਤਾ ਹੀ ਆ।
ਫੇਰ ਪ੍ਰਧਾਨ ਬੋਲੂਗੇ।
ਬਿਲਕੁਲ ਜੀ, ਪ੍ਰਧਾਨ ਸਾਹਿਬ ਬੋਲਣਗੇ, ਪ੍ਰਧਾਨ ਸਾਹਿਬ ਨਾਲ ਕਰਿਓ ਹੁਣ।
ਠੀਕ ਹੈ ਜੀ, ਧੰਨਵਾਦ।
ਓਕੇ ਜੀ, ਨਮਸਕਾਰ।
ਆਪਣਾ ਕੀ ਨਾਂ ਜੀ?
ਮੇਰਾ ਨਾਮ ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ, ਕਿੱਥੋਂ ਨੂੰ ਬਿਲੋਂਗ ਕਰਦੇ ਹੋ?
ਇਹ ਪਿੰਡ ਚੀਮਾ ਕਲਾਂ ਜੀ, Nurmahal.
ਤੁਸੀਂ ਵੀ ਟੈਕਸੀ ਲਾਈਨ ਚੋਂ?
ਹਾਂਜੀ, ਮੈਂ taxistand 'ਚ ਹਾਂ, ਮੈਂ ਇੱਥੇ ਯੂਨੀਅਨ ਦਾ ਸੈਕਟਰੀ ਹਾਂ ਜੀ। ਹਾਂਜੀ।
ਤੇ ਜਿੱਦਾਂ ਪਹਿਲਾਂ ਵੀ ਭਾਜੀ ਹੁਣਾਂ ਨਾਲ ਗੱਲ ਹੋਈ ਹੈਗੀ ਆ, ਜਿਹੜਾ ਅੱਜ ਕੱਲ੍ਹ ਕੰਮ ਆ ਟੈਕਸੀ ਲਾਈਨ ਦਾ, ਕਿਵੇਂ ਦਾ ਚੱਲਦਾ?
ਕੰਮ ਭਾਜੀ ਘੱਟ ਆ, ਜਿੱਦਾਂ ਹਰੇਕ ਸੀਜ਼ਨ ਦੀ ਸੀਜ਼ਨ ਕੰਮ ਘਟੀ ਜਾਂਦਾ ਭਾਜੀ।
ਤਾਂ ਫਿਰ ਗੁਜ਼ਾਰਾ ਕਿਵੇਂ ਚੱਲਦਾ? ਜਿੱਦਾਂ ਇਹਨਾਂ ਨੇ ਵੀ ਦੱਸਿਆ ਭਾਜੀ ਉਹਨਾਂ ਨੇ ਵੀ 3-4 ਮਹੀਨੇ ਕੰਮ ਹੁੰਦਾ, ਬਾਕੀ ਮਹੀਨੇ ਮਤਲਬ ਨਹੀਂ ਹੁੰਦਾ, ਫਿਰ ਉਹਨਾਂ ਦਿਨਾਂ 'ਚ ਤੋਰੀ ਫੁਲਕਾ ਕਿਵੇਂ ਚੱਲਦਾ?
ਗੁਜ਼ਾਰਾ ਭਾਜੀ ਇਦਾਂ ਨਾ, ਜਿਹਦੇ ਜਿੱਦਾਂ ਮੰਨ ਲਓ ਹੁਣ ਜੇ ਆਪਣੇ ਕੋਲ ਗੱਡੀ ਆ ਤਾਂ ਆਪਾਂ ਉਹਦਾ ਹੀ ਕਰ ਸਕਦੇ ਆ, ਹੋਰ ਕਰ ਨਹੀਂ ਸਕਦੇ ਕੁਝ ਵੀ। ਜੇ ਜ਼ਮੀਨ ਜਾਇਦਾਦ ਹੋਵੇ ਤਾਂ ਫਿਰ ਆਪਾਂ ਇਸ ਕੰਮਾਂ 'ਚ ਕਾਹਤੇ ਪਈਏ ਬਈ।
ਨਹੀਂ ਮੰਨ ਲਓ ਫਿਰ ਨੌ
ਕੋਈ ਇੱਕ ਗੱਡੀ ਦਾ ਮਾਲਕ ਆ, ਕੋਈ ਦੋ ਦਾ ਆ, ਫੇਰ ਇਦਾਂ ਹੀ ਮਾੜਾ ਮੋਟਾ ਬੁੱਤਾ ਜਿਹਾ ਲੱਗੀ ਜਾਂਦਾ ਭਾਜੀ।
ਤੇ ਇੱਕ ਜਿਹੜੀਆਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਵੀ ਜੈਲੋ ਪਲੇਟ ਦਾ ਤੇ ਵਾਈਟ ਪਲੇਟ ਦਾ ਨਾ, ਕਈ ਵਾਰੀ ਜੈਲੋ ਪਲੇਟ ਵਾਲੇ, ਇੱਕ ਤੁਹਾਡੀ ਯੂਨੀਅਨ ਵੀ ਆ ਪੰਜਾਬ ਲੈਵਲ ਦੀ, ਉਹ ਕਰਦੇ ਹੁੰਦੇ ਵੀ ਪ੍ਰਾਈਵੇਟ ਗੱਡੀਆਂ ਸਾਡੇ ਢਿੱਡ ਤੇ ਲੱਤ ਮਾਰਦੀਆਂ ਹੈਗੀਆਂ, ਕੀ ਇਦਾਂ ਕੋਈ ਫਰਕ ਪੈਂਦਾ?
ਬਹੁਤ ਆ ਭਾਜੀ, ਜਿਹੜੀ ਆ ਪੈਕ ਡਰੋਪ ਜਿੱਦਾਂ ਇੱਕ ਸਾਈਡ ਨੂੰ ਗੱਡੀਆਂ ਚੱਲਦੀਆਂ ਨਾ, ਉਹਦੇ ਨਾਲ ਸਾਨੂੰ ਬਹੁਤ ਫਰਕ ਪੈਂਦਾ ਭਾਜੀ, ਕਿਉਂਕਿ ਅਸੀਂ ਟੈਕਸ ਦਿੰਨੇ ਆ, ਸਾਰਾ ਕੁਝ ਗੌਰਮੈਂਟ ਨੂੰ ਕਰਦੇ ਆ, ਪਰ ਉਹ ਚਿੱਟੀ ਪਲੇਟ ਵਾਲੀ ਆ, ਉਹ ਨਾਲੇ ਤਾਂ ਗੌਰਮੈਂਟ ਦਾ ਟੈਕਸ ਚੋਰੀ ਕਰਦੀ ਆ, ਨਾਲੇ ਉਹ ਸਾਨੂੰ ਘਾਟਾ ਬਹੁਤ ਪੈਂਦਾ ਭਾਜੀ।
ਕਿਉਂਕਿ ਜਿਨ੍ਹਾਂ ਨੇ ਟੈਕਸ ਭਰਨਾ ਉਹਨਾਂ ਨੂੰ।
ਹਾਂ, ਹਾਂਜੀ।
ਇਹਦੇ ਸੰਬੰਧ 'ਚ ਤੁਸੀਂ ਕਦੇ ਫਿਰ ਜਾਂ ਕਿਸੇ ਆਰਟੀਓ ਜਾਂ ਕਿਸੇ ਪੁਲਿਸ ਨਾਲ ਅਫਸਰ ਨਾਲ ਕਦੇ ਗੱਲ ਨਹੀਂ ਕੀਤੀ?
ਅਸੀਂ ਭਾਜੀ ਜਿਹੜੀ ਆਜ਼ਾਦ ਟੈਕਸੀ ਯੂਨੀਅਨ ਆ ਨਾ, ਮੰਗ ਪੱਤਰ ਵੀ ਦਿੰਦੇ ਆ, ਕਰਦੇ ਵੀ ਆ। ਹਾਂਜੀ।
ਪਰ ਇਹਦਾ ਹੱਲ ਕੋਈ ਨਹੀਂ ਹੋਇਆ?
ਹੱਲ ਨਹੀਂ ਭਾਜੀ ਇਹਦਾ ਕੋਈ ਵੀ। ਕਈ ਜ਼ਿਲ੍ਹਿਆਂ ਦੇ ਵਿੱਚ ਆ ਹੋ ਗਿਆ ਆ, ਜਿੱਦਾਂ ਹੁਣ ਨਵੇਂ ਸ਼ਹਿਰ ਆ, ਨਵੇਂ ਸ਼ਹਿਰ ਉਹਨੀ ਜਿੱਦਾਂ ਯੂਨੀਅਨ ਵਾਲਿਆਂ ਨੇ ਹੀ ਇਕੱਠੇ ਹੋ ਕੇ ਕੀਤਾ ਆ ਵੀ ਅਸੀਂ ਜੇ ਕੋਈ ਬਾਹਰਲੀ ਗੱਡੀ ਤੋਂ ਸਵਾਰੀ ਚੱਕਦੀ ਫੜ ਹੋ ਗਈ ਤਾਂ ਅਸੀਂ ਕਾਰਵਾਈ ਕਰਾਵਾਂਗੇ ਆਪਣੇ ਆਪਣੇ ਜ਼ਿਲ੍ਹੇ ਦੇ ਹਿਸਾਬ ਨਾਲ, ਪਰ ਆਪਣੇ ਨਹੀਂ ਇੱਥੇ ਕੋਈ ਹੋਇਆ।
ਆਪਾਂ ਇਹ ਨਹੀਂ ਵੀ ਜੈਲੋ ਪਲੇਟ ਜਾਂ ਵਾਈਟ ਪਲੇਟ ਵਾਲਿਆਂ ਨਾਲ ਸਾਡਾ ਕੋਈ ਦੁਸ਼ਮਣੀ ਆ, ਆਪਾਂ ਤਾਂ ਇਹ ਕਹਿੰਦੇ ਵੀ ਸਭ ਲਈ ਰੂਲ ਇੱਕੋ ਜਿਹਾ ਹੋਵੇ।
ਹਾਂ, ਸਾਰਿਆਂ ਲਈ ਚਾਹੀਦਾ ਭਾਜੀ। ਜਿਹੜਾ ਹੁਣ ਬੰਦਾ ਟੈਕਸ ਦਿੰਦਾ ਉਹ ਵਿਹਲਾ ਬੈਠਾ ਜੀ, ਤੇ ਜਿਹੜਾ ਬੰਦਾ ਟੈਕਸ ਚੋਰੀ ਕਰਦਾ ਆ ਉਹ ਕੰਮ ਕਰੀ ਜਾਂਦਾ।
ਅੱਛਾ, ਇੱਕ ਗੱਲ ਹੋਰ ਹੈ, ਹੁਣ ਜਿਹੜੀ ਜਿੱਦਾਂ ਇਲੈਕਸ਼ਨਾਂ ਮੰਨ ਲਓ ਆ ਗਈਆਂ ਲੋਕ ਸਭਾ ਦੀਆਂ ਜਨਰਲ ਇਲੈਕਸ਼ਨਾਂ, ਇਹਨਾਂ ਇਲੈਕਸ਼ਨਾਂ ਦਾ ਤੁਹਾਨੂੰ ਕੀ ਲੱਗਦਾ ਵੀ ਕੋਈ ਮੰਨ ਲਓ ਨਵੀਂ ਸਰਕਾਰ ਆਉਣ ਨਾਲ ਸੈਂਟਰ ਦੇ ਵਿੱਚ ਤੁਹਾਡੀ ਲਾਈਨ ਨੂੰ ਕੋਈ ਫਰਕ ਪਏਗਾ?
ਸਾਡੀ ਲਾਈਨ ਨੂੰ ਤਾਂ ਨਹੀਂ ਭਾਜੀ, ਆਪਾਂ ਨੂੰ ਤਾਂ ਆਹੀ ਆ ਵੀ ਜਿਹੜਾ ਆਮ ਲੋਕਾਂ ਦਾ ਕੋਈ ਵੀ ਲਾ ਲਓ ਆ, ਟੈਕਸ ਹੋ ਗਿਆ ਜਾਂ ਹੋਰ ਹੋ ਗਿਆ, ਮਹਿੰਗਾਈ, ਤੇਲ ਹੁਣ ਦੇਖ ਲਓ ਕਿੱਥੇ ਚਲ ਗਿਆ ਭਾਜੀ। ਤਾਂ ਅਸੀਂ ਜੇ ਰੇਟ ਵਧਾਉਂਦੇ ਆ ਤਾਂ ਸਾਨੂੰ ਕੋਈ ਦਿੰਦਾ ਨਹੀਂ।
ਤੇ ਉਹਦੇ ਨਾਲ ਚਲੋ ਉਹ ਥੋੜਾ ਤੇਲ ਘੱਟ ਹੋਵੇ, ਟੈਕਸ ਘਟਣ, ਜਿਹੜਾ ਸਾਨੂੰ ਵੀ ਕੁਛ ਨਾ ਕੁਛ ਬਚੇ ਭਾਜੀ।
ਤੇ ਜਿੱਦਾਂ ਹੁਣ ਮੌਜੂਦਾ ਸਰਕਾਰ ਸੀ, 2 ਸਾਲ ਹੋ ਚੁੱਕੇ ਆ, 2 ਤੋਂ ਉੱਤੇ ਹੋ ਚੱਲਿਆ ਟਾਈਮ, ਇਸ ਸਰਕਾਰ ਦੇ ਵਿੱਚ ਤੁਹਾਨੂੰ ਕੁਝ ਲੱਗਾ ਫਰਕ ਵੀ ਟੈਕਸੀ ਲਾਈਨ, ਜਿਹੜੇ ਡਰਾਈਵਰ ਲਾਈਨ ਆ ਜਾਂ ਟੈਕਸੀਆਂ ਵਾਲੇ ਆ, ਉਹਨਾਂ ਦੇ ਲਾਈਫ ਸਟਾਈਲ 'ਚ ਕੋਈ ਫਰਕ ਪਿਆ ਹੋਵੇ?
ਨਹੀਂ ਭਾਜੀ, ਉਹਦੇ ਵਿੱਚ ਨਹੀਂ ਕੁਛ ਵੀ, ਜਿੱਦਾਂ ਪਹਿਲਾਂ ਸੀਗਾ ਉਦਾਂ ਹੀ ਆ ਜੀ, ਉਹਦੇ ਵਿੱਚ ਕੁਛ ਨਹੀਂ ਚੇਂਜ।
ਹਾਲਾਤ ਸੇਮ ਆ?
ਸੇਮ ਹੀ ਆ ਭਾਜੀ, ਹਾਂਜੀ।
ਫਿਰ ਬਦਲਾਅ ਕੀ ਆਇਆ?
ਬਦਲਾਅ ਬਸ ਕੁਛ ਨਹੀਂ ਆਇਆ ਭਾਜੀ, ਆਹੀ ਕੁਛ ਆ, ਜੋ ਪਹਿਲਾਂ ਚੱਲਦਾ ਸੀ ਉਹੀ ਚੱਲੀ ਜਾਂਦਾ ਜੀ। ਹਾਂਜੀ।